ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾ ਵਿੱਚ ਬਿਰਹੋਂ ਦੀ ਰੜਕ ਪਵੇ ਬਿਰਹੋਂ ਦੀ ਰੜਕ ਪਵੇ ਅੱਧੀ ਅੱਧੀ ਰਾਤੀ ਉਠ ਰੋਣ ਮੋਏ ਮਿੱਤਰਾਂ ਨੂੰ ਮਾਏ ਸਾਨੂੰ ਨੀਂਦ ਨਾ ਪਵੇ ਬਿਰਹੋਂ ਦੀ ਰੜਕ ਪਵੇ ਪਿਓ ਪਿਓ ਸੁਗੰਧੀਆਂ ਚ ਬੰਨ ਫੇਹ ਚਾਨਣੀ ਦੇ ਤਾਂ ਵੀ ਸਾਡੀ ਪੀੜ ਨਾ ਸਵੇ ਕੋਸ ਕੋਸ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ ਅੱਗੋਂ ਸਾਨੂੰ ਖਾੜ ਨੂੰ ਪਵੇ ਬਿਰਹੋਂ ਦੀ ਰੜਕ ਪਵੇ ਆਪੇ ਨੀ ਮੈਂ ਬਾਲੜੀ ਮੈਂ ਆਤ ਹਲੇ ਮੱਤਾਂ ਜੋਗੀ ਮਤ ਕਿਹੜਾ ਏ ਸੁਨੂਂਦਵੇ ਆਖ ਸੂ ਨਿਮਾਏ ਨੂੰ ਰੋਵੇ ਬੁੱਲ ਚਿਥਕੇ ਨੀ ਜਗ ਕੇ ਤੈ ਸੁਣ ਨਾਲਵੇ ਬਿਰਹੋਂ ਦੀ ਰੜਕ ਪਵੇ ਆਖ ਇਹਨੂੰ ਖਾਲੇ ਟੁਕ ਹਿਜਰਾਂ ਦਾ ਪੱਕਿਆ ਨਹੀਂ ਲੇਖਾਂ ਦੇ ਨਹੀਂ ਫੁੱਟੜੇ ਤਵੇ ਚਟਲੇ ਤਰੇਲ ਨੂਣੀ ਗਮਾਂ ਦੇ ਗੁਲਾਬ ਤੋਂ ਨਹੀਂ ਕਲਜੇ ਨੂੰ ਹੌਸਲਾ ਰਵੇ ਬਿਰਹੋਂ ਦੀ ਰੜਕ ਪਵੇ ਕਿਹੜਿਆ ਸਬੇਰਿਆਂ ਤੋਂ ਮੰਗਾ ਕੁੰਝ ਮੇਲ ਦੀ ਮੈਂ ਮੇਲ ਦੀ ਕੋਈ ਕੁੰਜ ਨਾ ਦਵੇ ਕਿਹੜਾ ਇਹ ਨੰਦਮਾ ਦਿਆਂ ਲੋਬੀਆਂ ਦੇ ਦਰਾਂ ਉੱਤੇ ਬਾੰਗ ਖੜਾ ਜੋਗੀਆਂ ਰਵੇ ਬਿਰਹੋਂ ਦੀ ਰੜਕ ਪਵੇ ਪੀੜੇ ਨੀ ਪੀੜੇ ਨੀਏ ਪਿਆਰੇ ਐਸੀ तितਲੀ ਹੈ ਜਿਹੜੀ ਸਦਾ ਸੂਲ ਤੇ ਬਵੇ ਪਿਆਰ ਐਸਾ ਪਹੂਰਾ ਹੈ ਨੀ ਜੀਦੇ ਕੋਲ ਵਾਸ਼ਨਾ ਵੀ ਲੱਖਾਂ ਕੋਹਾਂ ਦੂਰ ਹੀ ਰਵੇ ਬਿਰਹੋਂ ਦੀ ਰੜਕ ਪਵੇ ਪਿਆਰਿਓ ਮਹਿਲ ਹੈ ਨੀ ਜਿਦੇ ਚ ਪੰਖੇ ਰੂਹਾਂ ਦੇ ਬਾਜ ਕੋਈ ਹੋਰ ਨਾ ਰਵੇ ਪਿਆਰੇ ਐਸਾ ਆਂਗਣਾ ਹੈ ਜਿਦੇ ਚ ਨਿਵਸ ਲਾਂਦਾ ਰਤੜਾ ਨਾ ਪਲੰਗ ਡਵੇ ਬੇਰਹੋਂ ਦੀ ਰੜਕ ਪਾਵੇ ਆਖ ਮਾਇ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾ ਨਾ ਮਤੇ ਸਾਡੇ ਮੋਇਆ ਪਿੱਛੋਂ ਜਾਗੇ ਸ਼ਰੀਕੜਾ ਨੀ ਗੀਤਾਂ ਨੂੰ ਵਿਚੰਦਰਾ ਕਵੇ ਬਿਰਹੋਂਦੀ ਰੜਕ ਪਵੇ ਮਾਏ ਨੀ ਮਾਏ ਮੇਰੇ ਗੀਤਾਂ ਦੇ ਨਹਿਣਾ ਵਿੱਚ ਬਿਰਹੋਂਦੀ ਰੜਕ ਪਵੇ ਬਿਰਹੋਂਦੀ ਰੜਕ ਪਵੇ ਅੱਧੀ ਅੱਧੀ ਰਾਤੀ ਉਠ ਰੋਣ ਮੋਏ ਮਿੱਤਰਾ ਨੂੰ ਮਾਏ ਸਾਨੂੰ ਨੀਂਦ ਨਾ ਪਵੇ ਬਿਰਹੋਂ ਦੀ ਰੜਕ ਪਵੇ ਬਿਰਹੋਂ ਦੀ ਰੜਕ ਪਵੇ